ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ। ਹਾਂ ਅੰਕਲ, ਬਣ ਗਿਆ ਟੈਂਕ?
ਡੱਬੇ 'ਚ ਆ ਗਿਆ ਬੱਕਰੇ ਦਾ ਚਾਰ।
ਐਸਾ ਕੰਮ ਨਹੀਂ ਕਰਨਾ ਹੈਗਾ।
ਹੁਣ ਗੁੜੇ ਲੈ ਲੈਨੇ ਆ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਚੱਲੇ ਆ ਬਾਈ ਨੀਲਾ ਘੋੜਾ ਲੈਣ। ਹਾਂਜੀ ਅੰਕਲ ਜੀ, ਕਿੰਨੀ ਕੁ ਖੁਸ਼ੀ ਅੰਕਲ ਅੱਜ?
ਸਤਿ ਸ੍ਰੀ ਅਕਾਲ ਜੀ। ਖੁਸ਼ੀ ਤਾਂ ਬਹੁਤ ਹੈ ਯਾਰ।
ਅੰਕਲ ਨੀਂਦ ਨਹੀਂ ਆਉਂਦੀ?
ਨਹੀਂ, ਉਹ ਜੀ ਕਰੀ ਜਾਂਦਾ ਤਾਂ ਵੀ ਦੇਖ ਤਾਂ 3 ਮਹੀਨੇ ਹੋ ਗਏ ਭੁੱਲ ਗਏ ਤੇ ਫਿਰ ਮੈਂ ਤੇਰੇ ਵਾਲੀ ਵੀਡੀਓ ਕੱਢ ਕੇ ਦੇਖ ਲੈਂਦਾ ਵੀ ਟਰਾਲਾ ਟਰੈਕਟਰ ਆਏ ਕਣਕ ਵੱਢਦੇ ਤੇ।
ਦਿਖਿਆ ਨਹੀਂ ਹੈਗਾ। ਹਾਂ ਵੀ ਟਾਈਮ ਤਾਂ ਲੱਗ ਗਿਆ, ਚੱਲ ਕੋਈ ਨਹੀਂ, ਗਾਹਾਂ ਝੱਟ ਦੇਖੂਗੇ।
ਹਾਂ, ਟਾਈਮ ਲੱਗ ਗਿਆ। ਹਾਂ, ਝੱਟ ਤਾਂ ਦੇਖਣੀ ਉਹ 44 ਦਾ ਵੀ ਖਿੱਚਦਾ ਜੇ ਝੱਟ ਰਹੇਗੀ।
ਹਾਂ ਬਾਕੀ ਭਾਈ ਸਾਡੇ ਦਾ ਮੀਂਹ ਫੁੱਲ ਪਿਆ ਏ, ਸਾਨੂੰ ਡਰ ਐ ਵੀ ਉੱਥੇ ਨਾ ਪੈ ਜਾਵੇ, ਗਿੱਲੇ 'ਚ ਸਵਾਦ ਹੀ ਨਹੀਂ ਹੈਗਾ।
ਗਿੱਲੇ ਦੀ ਗੱਲ ਨਹੀਂ, ਜੇ ਸੁੱਕਾ ਹੋਵੇ ਨਾ।
ਉਹ ਕਹੀ ਜਾਂਦੇ ਉਧਰ ਵਾਲੇ ਬੰਦੇ, ਕਹਿੰਦੇ ਮੀਂਹ ਲੈ ਕੇ ਆਓ।
ਅੱਜ ਦੀ ਦਿਹਾੜੀ ਮਹਾਰਾਜ ਲਾ ਦੇਵੇ ਫੇਰ ਠੀਕ ਆ।
ਸਾਡਾ ਟਰੈਕਟਰ ਦਾ ਬਾਈ ਕਈ ਦਿਨ ਹੋ ਗਏ, ਮਤਲਬ ਪਹਿਲਾਂ ਹੋ ਗਿਆ ਤਾਂ ਜਿਹੜਾ ਦੂਏ ਵੀਰ ਦਾ 3630 ਹੈ ਉਹ ਰਹਿੰਦਾ, ਤਾਂ ਸਾਨੂੰ ਐਂ ਤਾਂ ਵੀ ਦੋਹੇ ਇਕੱਠੇ ਲਾਉਂਗੇ ਵੀ ਜੇ ਇਕੱਠੇ ਗਏ ਆ।
ਇਕੱਠੇ ਆ, ਇਕੱਠੇ ਲੈ ਗਏ ਯਾਰ, ਇਕੱਠੇ ਗਏ ਆ, ਫਿਰ ਅਗਲਾ ਕਹਿੰਦਾ ਵੀ ਆਪ ਲਿਆਏ।
ਜੌਂਡੀਅਰ ਇੱਕ ਹੋਰ ਹੈ ਵੀ ਜੌਂਡੀਅਰ ਥੋੜਾ ਲੇਟ ਮਿਲੂਗਾ, ਜੌਂਡੀਅਰ ਵਾਲਾ ਵੀ ਮੁੰਡਾ ਹੈ ਬਾਈ। ਠੀਕ ਆ ਅੰਕਲ, ਬੰਦਾ ਉਹਦਾ ਕੰਮ ਜ਼ਿਆਦਾ ਹੈ।
ਉਹਦਾ ਕੰਮ ਜ਼ਿਆਦਾ ਥੋੜਾ ਜਿਹਾ, ਉਹਦਾ ਕੰਮ ਜ਼ਿਆਦਾ ਟਰੈਕਟਰ ਦਾ, ਤੇਲ ਬਹੁਤ ਖਾਂਦਾ
ਹਾਂ ਜੌਂਡੀਅਰ ਦਾ ਤਾਂ ਹੈ ਤੇ Jagga boss ਨਿਊਜ਼ਲ ਸੈੱਟ ਕਰਦਾ ਅੰਕਲ ਹੈ।
ਤੇਲ। ਹਾਂਜੀ, ਹੁਣ ਆਪਣੇ ਵਾਲੇ ਨੇ ਦੇਖ ਲਿਆ ਕਿਆ ਕਰੇ, ਜਿਹੜੀ ਤਾਂ ਵੀਡੀਓ ਬਣਾਈ ਦੀ ਜਿੱਦਣ ਲੈ ਕੇ ਗਏ ਆ, ਕਈ ਬਾਈ ਮੈਨੂੰ ਮਖੌਲ ਕਰਨ ਲੱਗ ਗਏ, ਕਹਿੰਦੇ ਅੰਕਲ ਇਹਨੂੰ ਭੁੱਕੀ ਬਲਾ ਦੇ ਸਾਲੇ ਨੂੰ, ਵੀ 20 ਲੱਖ ਰੁਪਏ ਲਾ ਕੇ ਆ ਹਾਲ।
ਅੰਕਲ ਰੈਡੀ ਆਪਣਾ? ਹਾਂ
ਕੋਈ ਗੱਲ ਹੈ, ਉਹ ਗਧਾ ਹੀ ਕਹਿੰਦੇ ਤੇ ਸਾਰੇ ਹੀ, ਪਰ ਅੱਜ ਪਤਾ ਲੱਗ ਜੂ ਵੀ ਗਧਾ ਕੋ ਘੋੜਾ ਦੇਖੀ ਜਾਊ ਹੁਣ।
ਅੰਕਲ ਗਧਾ ਘੋੜਾ ਕਹਿੰਦੇ ਤੇ ਗਧਾ ਘੋੜਾ। ਹਾਂ ਭਾਈ ਜਿਹੜਾ ਬਾਕੀ ਮੋਡੀਫਿਕੇਸ਼ਨ ਤੇ ਬਾਅਦ ਮਾ ਇਹ ਵੀ Jagga boss ਵੀ ਕਹਿੰਦਾ ਵੀ 75 HP ਦਾ ਤੋੜ ਨਹੀਂ ਹੈਗਾ।
ਉਹ ਟਰੈਕਟਰ ਦਾ ਤਾਂ ਫਰਕ ਸਾਲਾ ਕਾਰ ਮੰਗਣ ਜਾਂਦਾ ਯਾਰ,
ਹਾਂ ਅੰਕਲ ਲੰਬਾ ਲੰਜਾ ਹੀ ਬਹੁਤ ਆ, ਉੱਪਰ ਬਹਿ ਕੇ ਪਤਾ ਲੱਗਦਾ।
ਬਹਿ ਕੇ ਪਤਾ ਲੱਗ ਪੈਸਾ ਵੀ ਬਹੁਤ ਆ ਬਾਈ, ਪੈਸਾ ਵੀ ਬਹੁਤ ਆ ਹੱਥ ਤੇ।
ਆਮ ਟਰੈਕਟਰ, ਹਾਂ ਆਮ ਟਰੈਕਟਰ ਗਿੱਲ ਤੇ ਬਹੁਤ ਰੋਬ ਹੈ।
ਹਾਂ, ਨੰਬਰ ਲੈ ਲਿਆ, ਨੰਬਰ ਪਤਾ ਮੁੰਡੇ ਨੇ ਤੂੰ ਗੱਲੇ ਛੱਡ ਦੇ, ਇੰਨਾ ਪੈਸਾ ਲਾਤਾ, 56 30 ਨੰਬਰ ਲੱਤਾ ਬਾ, ਪੈਸੇ ਲੈ ਜਾਂਦਾ ਘਰ ਤੇ ਦਹੀਂ ਪਾਪੇ 15,000 ਦਹੀਂ 20,000 ਬਾ।
ਅੰਕਲ ਨੰਬਰ ਲੈ ਲਿਆ ਫਿਰ ਗੱਡੀ ਦਾ? ਟਰੈਕਟਰ ਨਾਲ ਦਾ ਹੀ ਜੱਗੇ ਨੇ ਨੰਬਰ ਲਿਆ ਬਾਈ 5630। ਠੀਕ ਹੈ।
ਹਾਂ ਚੱਲ ਸ਼ੌਂਕ ਆਇਓ ਮਨ ਵੀ ਇੱਕ ਮੁੰਡਾ ਕੈਨੇਡਾ ਭੇਜਤਾ,
ਹਾਂ ਅੰਕਲ ਕੰਮ ਨਹੀਂ ਲੈਣਾ ਕਿ ਬਸ ਸ਼ੌਕ ਨੂੰ ਰੱਖਣਾ ਹੈ।
ਕੰਮ ਵੀ ਲਾਉਂਗੇ ਉਹਦੇ ਜੋਗਾ ਕੰਮ ਜਿਹੜਾ ਮੈਂ ਸੋਚਿਆ ਹੋਇਆ ਨਾ, ਉਹ ਤੈਨੂੰ ਦਿਖਾਉਂਗਾ ਵੀ ਲੋਕਾਂ ਨੇ ਕਹਿਣਾ ਆਹ ਕੰਮ ਨੂੰ ਲੱਤਾ ਬਾਈ ਨੇ, ਇਹ ਉਹਦੇ ਖਾਤਰ ਜਗਾੜ ਪਾਰ ਨੂੰ ਬਣ ਗਿਆ।
ਹਾਂ ਹਾਂ ਜਗਾੜਮੈਂਟ। ਬਾਕੀ ਭਾਈ ਹਾਂ ਬਾਕੀ ਭਾਈ ਗੱਡੀ ਦਾ ਫਾਸਟੈਗ ਹੈ ਨਹੀਂ ਤਾਂ ਥੋੜਾ ਜਿਹਾ ਰੁਕੇ ਫਾਸਟੈਗ ਲਵਾਉਣਾ ਹੈ।
ਹਾਂ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਤੁਹਾਡਾ ਟਰੈਕਟਰ ਲੇਟ ਮਿਲਦਾ, ਠੰਡ ਰੱਖੋ।
ਸਤਿ ਸ਼੍ਰੀ ਅਕਾਲ ਜੀ।
ਆ ਦੇ ਆ ਬੈਠਾ ਤੱਤਾ।
ਹਾਂ ਬਈ, ਕੀ ਹਾਲ ਹੈ?
ਵਧੀਆ ਵਧੀਆ, ਹੋਰ ਸੁਣਾਓ ਤੁਸੀਂ?
ਨੀਂਦ ਆ ਗਈ ਤੀ ਰਾਤ?
ਨਹੀਂ ਨਹੀਂ, ਰਾਤ ਨੇ
ਹਾਂ ਹਾਂ, ਨਾ ਰਾਤ ਨਹੀਂ ਆਈ ਨੀਂਦ ਨੂੰ।
ਜੱਗੇ ਤੈਨੂੰ?
ਮੈਂ ਤਾਂ ਸੌਂ ਲਿਆ ਤਾ।
ਜੱਗੇ ਦਾ ਨੀਂਦ ਆ ਗਈ, ਇਹਦੇ ਟਰੈਕਟਰ ਤੇ ਟਰਾਈ ਕਰਦੀ ਆਈ ਵੀ ਹੈ।
ਹਾਂ, ਲੈ ਮਹੀਨਾ ਹੋ ਗਿਆ, ਉਹ ਥੋੜੀ ਆ ਕੇ ਨਿਕਲਿਆ।
ਜੱਗੇ ਹੋ ਗਏ 10 ਦਿਨ। ਓ ਹੱਥ ਨਹੀਂ ਕਰਦੇ ਹੈਗੇ ਬਾਈ।
ਕੀ ਤਾਂ ਹੈ। ਮੈਂ ਪੱਕ ਗਿਆ ਕਰ।
ਸਬਸਿਡੀ ਕਰ ਲੈ ਥੋੜੀ ਬਹੁਤੀ ਯਾਰ, ਕਿ ਨਹੀਂ?
ਠੀਕ ਆ ਭਾਜੀ।
ਉਹ ਕਿੰਨੇ 500 ਦੇ ਦਿੱਤਾ ਬਾਈ ਤੂੰ?
ਬਾਈ ਦਾ ਫਾਸਟ ਟੈਗ ਲਵਾਇਆ ਯਾਰ, ਸਬਸਿਡੀ ਲੈਣੀ ਥੋੜੀ ਜੀ।
ਆਏ ਨਾ ਕਰ, ਉਹ ਛੋੜ ਜੱਗੇ।
ਜੱਗਾ ਟਮਾਟਰ ਮੰਗਲ ਚਮਕੂਗਾ ਅੱਜ ਬੈਠਾ ਨੀਲੇ ਰੰਗ ਪਰ।
ਚੱਲ 550 ਦੇ ਦੇ, ਕੋਈ ਨਹੀਂ, ਠੀਕ ਹੈ ਯਾਰ।
ਹਾਂ ਚਲਾਇਆ ਕਰ ਬਾਈ, 600 ਦੇ ਦਿੰਦੇ, ਇੱਕ ਠੰਡੇ ਦੀ ਬੋਤਲ ਪਿਲਾ ਦੇ।
ਹਾਂ, ਚੱਲ ਆਏ ਕਰ, ਕੋਕ ਲਿਆਈ 2 ਲੀਟਰ ਵਾਲੀ।
ਇਹ ਉੱਥੇ ਆ ਗਿਆ ਕੰਮ ਹੈ।
ਬਰਾਬਰ ਹੈ ਨਾ ਕੰਮ। ਜੱਗੇ ਛੇਤੀ ਚਲੋ, ਜੇ ਮੀਂਹ ਪੈ ਗਿਆ ਕੰਮ ਖਰਾਬ ਹੋ ਜਾਣਾ।
ਨਾ ਫਿਰ ਅਸੀਂ ਜੇਸੀਬੀ ਲਿਆ ਕੇ ਮਿੱਟੀ ਦੀ ਟਰਾਲੀ ਭਰਾ ਲੈਣੀ, ਗੱਦੂ ਕੱਦੂ ਮੈਂ ਗੇੜੇ ਦੇਣੇ ਆ।
ਪਰ ਨਹੀਂ ਬਾਈ, ਇਹ ਮੀਂਹ ਵਾਲਾ ਸਿਸਟਮ ਕੁਛ ਨਹੀਂ ਪਤਾ, ਕਿਤੇ ਏਰੀਏ 'ਚ ਹੁੰਦਾ, ਕਿਤੇ ਹੁੰਦਾ ਨਹੀਂ ਹੈਗਾ। ਉਦਣ ਦੇ ਲੈ ਤੂੰ ਲੇਜ਼ਰ ਮਾਰਦਾ ਤਾਂ ਘੰਟਾ ਲੇਟ ਮੀਂਹ ਪਹੁੰਚਿਆ ਨਾ, ਦੇਖ ਲੈ।
ਉਹ ਦੇਖਣ ਦਾ ਪਿਆ, ਜ਼ਿਆਦਾ ਨਾ ਹੋਵੇ ਮਾਈਨਸ ਪੈਸੇ।
ਆਹੋ, ਉਧਰ ਦੇ ਨਾਲ ਲੇਜ਼ਰ ਚ ਜੱਗਾ ਕਹਿੰਦਾ ਡੈਡੀ ਉਰੇ ਮੀਂਹ ਨਹੀਂ, ਅਸੀਂ ਕਿਹਾ ਵੀ ਪੁੱਤ ਆ ਜਾ ਦਮ ਤੇ।
ਪਿੰਡ ਦੇ ਲੈ ਕਿਹੜੇ ਹਿਸਾਬ ਨਾਲ ਮੀਂਹ ਪੈਂਦਾ ਰਾ।
ਹਾਂ, ਪਿੰਡ ਮੀਂਹ ਪਾਵੇ, ਕਹਿੰਦਾ ਉੱਥੇ ਕੁਝ ਵੀ ਨਹੀਂ।
ਲੈ ਭਾਈ, ਨੀਲਾ ਘੋੜਾ ਆਇਆ ਤਾਂ ਹੈਗਾ, ਹੁਣ ਇਹ ਧਾਨਾ ਚੱਲੂ ਜੱਗੇ ਹੈ। ਓਏ ਹੱਥ ਕਦ ਨਹੀਂ ਖੜਦੇ ਤੇਰੇ?
ਤੇਰੇ ਖੜਦੇ ਆ ਫਾ ਉਸ ਘਰੇ ਛੱਡਿਆ ਬੈਟਰੀ।
ਜੱਗੇ ਕਿਆ ਹੋ ਗਿਆ ਤਾਂ?
ਲੈ ਸਾਜਰੀ ਸਾਲਾ ਕੈੜਾ ਕਰ ਲੈਂਦਾ ਕੰਮ, ਸਾਜਰੇ ਕੈੜਾ।
ਸਾਜਰੇ ਕਿਹੜਾ ਕੰਮ ਕਰ ਲੈਂਦੇ ਆ।
ਹਾਂ
ਉਹ ਜੱਗੇ ਭੁਲੇਖਾ ਪੈ ਗਿਆ।
ਲੈ ਉਹ ਸਾਰੇ ਇਧਰਾਂ ਨੇ ਮੰਜੇ ਫੋਲ ਤੇ ਸਾਰਾ ਬੈੱਡ ਫੋਲ ਤੇ, ਕਹਿੰਦਾ ਹੈ ਹੀ ਨਹੀਂ ਕਿਤੇ। ਲੈ
ਉਹ ਅੰਕਲ ਪਤਾ ਕਿਆ ਹੋਇਆ, ਇੱਕ ਰਮਾਲ ਤਾਂ ਮੈਂ ਜੇਬ ਮਾ ਪਾ ਲਿਆ, ਮੈਂ ਭੁਲੇਖੇ।
ਉਹ ਉੱਠਦੀ ਸਾਰ ਨਹੀਂ ਕੰਮ ਚੱਲਦਾ ਇਹ ਥੋੜਾ ਬਹੁਤਾ ਘੰਟਾ ਖੰਡ ਹਟ ਕੇ ਐਂ ਦਾ ਆਇਆ, ਤੂੰ ਤਾਂ ਸੁੱਤਾ ਉੱਠਿਆ ਨਹੀਂ ਜਦੇ ਚਾਹ ਤੇ ਪਹਿਰੇ ਹੀ ਕਰਤਾ ਕੰਮ।
ਹਾਂ, ਦਿਨ ਮਾ ਚੱਲਦਾ।
ਜੱਗਾ ਹੋ ਗਿਆ। ਉਹ ਜਾਣਾ ਵੀ 200 ਕਿਲੋਮੀਟਰ ਹੈ।
ਲੈ ਧੱਕਾ ਕਰਦਾ ਬਾਈ ਸਰੀਰ ਨਾਲ।
ਧੱਕਾ ਕਰਦਾ ਸਰੀਰ ਨਾਲ, ਇੰਨਾ ਨਹੀਂ ਕੋਈ ਟਾਈਮ ਹੁੰਦਾ।
ਲੈ ਦੇਖ ਲੈ
ਉਹ ਮੈਂ ਵੀ ਰਾਸਤੇ 'ਚ ਮੰਗ ਨਾ ਲਵੇ, ਘਰੇ ਕਿਹੜਾ ਕਰਿਆ ਹੈਗਾ।
ਜੱਗਾ ਦੇ ਉਹ ਕਿੰਨਾ ਰਾਮੀ ਹੈ।
ਘਰ ਤੇ ਨਿਕਲ ਕੇ ਸ਼ਾਇਦ ਫਿਰ ਜਦੇ ਮੇਰਾ ਉਰੇ ਉਰੇ ਗੱਡੀ 'ਤੇ ਰੱਖਿਆ, ਮੈਂ ਫਲਾਣੇ ਥਾਂ ਰੱਖਿਆ।
ਉਹ ਯਾਦ ਨਹੀਂ ਰਿਹਾ, ਭੁਲੇਖਾ ਪੈ ਗਿਆ।
ਗੱਡੀ ਦਾ ਗੋਲ ਉੱਪਰ ਤੇ।
ਗੱਡੀ ਦਾ ਗੋਲ ਆ, ਮੋੜੋ ਕਹਿੰਦਾ ਪਿੱਛੇ ਨੂੰ। ਸਾਜਰੇ ਸਾਜਰੇ ਕੰਮ ਮਾੜਾ ਹੈ।
ਉਹ ਮੀਂਹ ਪੈਂਦਾ ਦਾ ਅੰਕਲ, ਸਿਰ 'ਚ ਪਾਣੀ ਪੈ ਗਿਆ, ਪਤਾ ਨਹੀਂ ਲੱਗਾ, ਦਿਮਾਗ ਠੰਡਾ ਹੋ ਗਿਆ। ਬਾਈ ਬਣ ਗਈ।
ਚੱਲ ਗੁੜ ਦੇ ਕੇ ਆਉਣਾ, ਗੁੜ ਗੁੜ।
ਉਹ ਪਹਿਲੇ ਚ ਮਾਈਨਸ ਗਏ ਹੋਆ ਭਾਜੀ ਪੈਸੇ।
ਕਿੰਨੇ?
ਕਿੰਨੇ?
ਪਤਾ ਨਹੀਂ ਕਿੰਨੇ ਗਏ, ਉਹ 50 ਰੁਪਏ ਤਾਂ ਪਾਤੇ ਉਹਦੇ ਵਿੱਚ।
ਉਹ ਯਾਰ ਆ ਮੁੰਡੇ ਦੇ ਨਾਮ ਦਾ ਲਾ ਦੇ ਯਾਰ।
ਨੰਬਰ ਚੇਂਜ ਕਰਕੇ ਬਣਨਾ ਫਿਰ।
ਨੰਬਰ ਚੇਂਜ ਹੈਗਾ ਬਾਈ ਹੋਰ?
ਮੇਰਾ ਇੱਕ ਪਹਿਲਾਂ ਹੀ ਲੱਗਿਆ ਹੋਇਆ ਗੱਡੀ ਨੰਬਰ
ਮੇਰਾ ਵੀ ਲੱਗਿਆ ਪਿਆ।
ਫਾਸਟੈਗ ਮੈਂ 71 ਕਹਿੰਦਾ ਚੇਂਜ ਕਰ ਦੇਣਾ ਗੱਡੀ ਦਾ।
ਦਾ।
ਬਸ ਠੀਕ ਹੈ ਫਿਰ ਕਰ ਦੋ।
ਕੋਈ ਚੱਕਰ ਤਾਂ
ਬਾਈ ਅਸੀਂ ਪਹੁੰਚ ਗਏ ਦੂਏ ਨੰਬਰ ਵਾਲੇ ਟੋਲ ਪਾ ਵੀ, ਇੱਥੇ ਮੀਂਹ ਹਟ ਗਿਆ। ਅੰਕਲ ਇੱਕ ਘੰਟਾ ਹੋਰ ਵੇਟ ਕਰ ਲੈ।
ਹਾਂ, ਅੱਜ ਆਇਆ ਸਾਲਾ ਮੌਸਮ ਖਰਾਬ ਆ ਬਰਸਾਤ ਜੀ ਦਾ ਬਾਈ, ਇੱਥੇ ਦੇਖੋ।
ਹਾਂ ਸਾਨੂੰ ਵੀ ਆਏ ਆ ਵੀ ਮੌਸਮ ਤੇ ਪਹਿਲਾਂ ਪਹਿਲਾਂ ਲਿਆਈਏ ਵੀ ਠੀਕ ਰਹੂਗਾ।
ਚਲੋ ਵਿਹਲੇ ਹੀ ਆ ਹੁਣ, ਰੱਬ ਨੇ ਪਾਣੀ ਲਾਤਾ ਆਪਣੇ ਧਾਨਾਂ ਨੂੰ।
ਜੱਗੇ ਦਾ ਮੁੰਡਾ ਕਹੀ ਜਾਂਦਾ, ਜੱਗੇ ਦਾ ਮੁੰਡਾ ਕਹੀ ਜਾਂਦਾ, ਡੈਡੀ ਟਰੈਕਟਰ ਤਾਂ ਲਿਆ ਦੇ।
ਹੈਂ?
ਮੈਂ ਕਿਹਾ ਤੇਰੇ ਡੈਡੀ ਨੇ ਵੇਚਤਾ, ਰੋਣੇ ਵਾਲਾ ਹੋ ਜਾਂਦਾ ਫੇ ਮੁੰਡਾ। ਨਹੀਂ ਯਾਰ ਡੈਡੀ ਹੋਰ ਵੇਚ ਦੇ, ਨੀਲਾ ਘੋੜਾ ਮੈਂ ਵੇਚ।
ਅੱਛਾ।
ਹਾਂ, ਮੁੰਡੇ ਦਾ ਦੇਖ ਨਹੀਂ ਹੁੰਦੇ ਲੋਕ, ਉਹਨੂੰ ਤਾਂ ਬਹੁਤ ਪਿਆਰ ਤਾਂ।
ਨਹੀਂ ਅੰਕਲ, ਉੱਧਰ ਆਪਾਂ ਖੇਤਾਂ ਵੱਲ ਤੇ ਵਿਹਲੇ ਪਾਣੀ ਲੱਗ ਗਿਆ
ਹਾਂ, ਕੰਮ ਬਹੁਤ ਲੋਟ ਆ ਗਿਆ, ਨੇੜ ਚ ਆ ਗਿਆ ਕੰਮ।
ਵੀ ਐਤਕੀ ਪਾਣੀ ਵਾਲੀ ਰੱਬ ਨੇ ਕਸਰ ਨਹੀਂ ਛੱਡੀ ਆ। ਲਾਇਆ ਕੋਈ ਪਾਣੀ ਅੰਕਲ?
ਬਹੁਤ ਬਹੁਤ ਸੋਹਣੀ ਫਸਲ ਖੜੀ ਆ ਹੱਦ ਤੇ ਪਰੇ ਫਸਲ ਬਹੁਤ।
ਪਾਣੀ ਪੂਣੀ ਨਹੀਂ ਲਾਇਆ ਕੋਈ।
ਹਾਂ,
ਕਿਆ ਹੋ ਗਿਆ, ਹਸੀ ਹੋ ਜਾਂਦੇ ਆ। ਉਹ ਬਾਈ ਮੇਰੀ ਗੱਲ ਤਾਂ ਸੁਣ, ਤੇਰਾ ਨਾਂ ਨਹੀਂ ਚੱਲਦਾ ਟੂਲ ਪਲਾਜੇ ਪਰ ਕਢਾ ਦੇ।
ਭਾਜੀ ਜਿੱਥੋਂ ਗੱਡੀ ਲਈ ਉਹਦਾ ਨੰਬਰ ਚੱਲ ਉਹ ਭਰਾਵਾ, ਉਹ ਰੂਲ ਕੰਪਨੀ ਬਦਲਦੀ ਭਾਜੀ ਹੁਣ।
ਬਾਈ ਨੂੰ ਨਚਕਾ ਦੀ ਗਿਆ ਕਿਤੇ ਅੰਕ ਹੈ।
ਕਦੀ ਦੇਖ ਕੇ ਆਈਏ, ਮਸ਼ਹੂਰੀ ਪਾਏ ਉਹਨੇ। ਚੱਲ ਅਜੇ ਤਾਂ ਬਣਾਉਂਦਾ ਇਹ ਹੋਰ ਆ ਜਾ, ਹੋਰ ਕੀ ਆ ਜਾ ਸਾਰਾ ਕੁਛ ਉੱਥੇ।
ਸ਼ੱਕਰ ਨਹੀਂ ਹੈਗੀ। ਉਹ ਬਾਬਾ ਬੈਠਾ ਜਾ ਪੁੱਛਿਆ ਹੁੰਦੇ। ਉਹ ਅਸੀਂ ਗੁੜ ਖਾਈਏ, ਮਿੱਠਾ ਮੂੰਹ ਜ਼ਰੂਰੀ ਹੈ। ਹਾਂ ਵੀ ਜੱਗੇ ਲੈ ਲਿਆ
30 ਰੁਪਏ ਨੂੰ ਲਾਊਗਾ ਨਹੀਂ, 40 ਕਿਲੋ, 20 ਕਿਲੋ ਆ ਪਾ ਦੇ ਯਾਰ ਕੂੜਾ ਜਿਹਾ ਡੰਗਰਾਂ ਨੂੰ।
ਅੱਗੇ ਸਾਡੇ ਸਾਡੇ ਨਹੀਂ ਕੋਲ ਲੈ ਗਈ ਮੈਨੂੰ।
ਗੁੜ ਲੈ ਕੇ ਜਾਣਾ ਕਹਿੰਦੇ ਉੱਥੇ ਨੂੰ। ਬਾਈ ਲੈ ਲਿਆ ਗੁੜ ਇਹਨਾਂ ਨੇ, ਮਿੱਠਾ ਲੈ ਕੇ ਜਾਣਾ ਕਹਿੰਦੇ ਮਿੱਠਾ। ਜੀ ਅੰਕਲ ਜੀ ਲੈ ਲਿਆ ਗੁੜ ਜੀ 5 ਕਿਲੋ।
ਸਤਿ ਸ੍ਰੀ ਅਕਾਲ ਜੀ। ਆ ਬਾਈ ਜੀ ਗੁੜ ਲੱਤਾ ਜੀ, 5 ਕਿਲੋ ਗੁੜ ਲਿਆ।
ਜ਼ਿਆਦਾ ਮਿੱਠਾ ਵੀ ਨਾ ਕਰ ਦਿਓ ਬੰਦਿਆਂ ਨੂੰ।
ਨਹੀਂ ਨਹੀਂ ਨਹੀਂ, ਮਠਿਆਈ ਨਾਲੋਂ ਮੈਨੂੰ ਵਧੀਆ ਲੱਗਿਆ।
ਹਾਂ, ਮਠਿਆਈ ਗੱਲ ਤੇ ਵਧੀਆ ਲੱਗਿਆ।
ਇੱਕ ਜ਼ਿਆਦਾ ਕਨੈਕਸ਼ਨ ਵੇਲੇ ਦੇਖੋ ਕਿੰਨਾ ਬਾਈ ਸਾਰਾ ਪਰਿਵਾਰ ਲਈ ਬੈਠਾ ਪਰ ਹਜੇ ਵੀ ਗੰਨਾ ਗੰਨਾ 700 ਰੁਪਏ ਕੁਇੰਟਲ ਆਉਂਦਾ ਜੇ।
ਹਾਂ ਬਾਈ, ਹਲੇ ਵੀ ਦੇਖੋ ਗੰਨਾ ਹੈਗਾ ਏ। ਬਾਈ ਗੰਨਾ ਕਿੱਥੇ ਤੇ ਆ ਗਿਆ ਯਾਰ?
ਲੋਕਲ ਹੀ ਹੈ ਗੰਨਾ।
ਸਾਡੇ ਦਾ ਸਾਰਾ ਮਿੱਲ ਖਾ ਗਿਆ।
ਨਹੀਂ ਨਹੀਂ, ਇਧਰ ਲੋਕਲ ਹੀ ਹੈ ਗੰਨਾ।
ਠੀਕ ਹੈ,
ਹੁਣ ਵੀ ਦੋ ਖੇਤ ਖੜੀ ਵਾਲੀ।
ਵਾਹ ਜੀ ਵਾਹ। ਚੱਲ ਅੰਕਲ ਆ ਜਾ, ਧੰਨਵਾਦ ਬਾਈ ਤੁਹਾਡਾ ਬਹੁਤ।
ਚਲੋ ਜੀ, ਓਏ ਦੇਖ ਲੈ ਲੈ ਪੂਰਾ ਬਾਤ।
ਲਓ ਜੀ ਅੰਕਲ ਨੇ ਬਾਈ ਬੰਦਾ ਮਨਾਏ ਲਿਆ, ਫਿਰ ਲੈ ਆਇਆ ਸਮਾਨ, ਥੈਲਾ ਹੀ ਮਾਰ ਲਿਆ ਸੌਦਾ।
ਇਹਨੂੰ ਉਰੀ ਛੱਡ ਦੋ ਅੱਜ ਘਲਾਣ ਵਾਲੇ ਬਾਈ, ਇਹਨੂੰ ਉਰੀ ਛੱਡ ਦੋ ਅੱਜ।
ਹੈ ਕਲਾੜ ਵਾਲੇ ਕੋ
ਹਾਂ,
ਬਾਈ ਪਿੱਛੇ ਰੱਖ ਲੈ ਡਿੱਗੀ ਚ। ਲੈ
ਪੀਪੇ ਤੇ ਬਚਾ ਕੇ ਰੱਖੀ। ਉਹ ਭਰਾਵਾ, ਇਹ ਪੀਪਾ ਹੀ ਦਰਦ ਕਰੀ।
ਲੈ ਆ ਜਾਊਗਾ।
ਹਾਂ ਜੀ।
ਲੈ ਖੁਸ਼ੇ ਬਹੁਤ ਅੱਜ ਦਾ ਅੰਕਲ।
ਓ ਯਾਰ ਆਹ ਗੁੜ ਦਾ ਕੋਈ ਰੇਟ ਆ?
ਹਾਂ
ਅੱਛਾ ਲਿਆ ਜਾਂਦਾ 100 ਰੁਪਏ ਕਿਲੋ, ਸਾਲਾ ਖਾ ਨਾ ਹੋਵੇ ਵਾਸਤੇ।
ਬਾਈ ਆ ਵੀਰਾਂ ਦੇ ਗੁੜ ਲਿਆ ਬਾਈ। ਕਿੱਥੇ ਪੈ ਜਾਂਦਾ ਆਪਣਾ?
ਹੈ
ਆਪਣਾ ਕਿੱਥੇ ਪੈ ਜਾਂਦੀ ਏ?
ਇਹ ਬਰਾਮ ਬਰਾਮ ਬਰਾਮ
ਹਾਂ ਇਹ ਬਾਈ ਜਾਂ ਆਪਾਂ ਰੋਪੜ ਤੇ ਆਂਦੇ ਦੂਏ ਟੂਲ ਦੇ ਸਾਹਮਣੇ ਆ, ਵੀਰਾਂ ਤੇ ਆਪਾਂ ਨੇ ਗੁੜ ਲਿਆ 70 ਰੁਪਏ ਨੂੰ ਵੀ ਗੁੜ ਵਧੀਆ ਏ।
ਬਰਾਮ।
ਬਾਰਾਮ ਹੈ।
ਆ ਗਏ।
ਠੀਕ ਹੈ ਵੀਰੇ। ਲਓ ਜੀ ਬਾਈ ਰੋਡ ਕਹਿੰਦੇ ਇੱਕ ਨੰਬਰ ਐ। ਮੀਂਹ ਗਿਆ।
ਮੀਂਹ ਨਹੀਂ ਹੈਗਾ।
ਹਾਂ ਆ ਜਾ ਕੇ ਕਰਤੇ ਅਰਦਾਸ।
ਹਾਂ, ਮੀਂਹ ਆਵੇ ਵੀ ਨਾ ਅੱਜ, ਫੇਰ ਜਹਾਜ਼ ਚੱਲਣਾ ਨਾ ਆਪਣੇ ਨਾਲ, ਪੱਖਿਆਂ ਨੂੰ ਪਾਣੀ ਲੱਗ ਜਾਣਾ ਉਹਦੇ।
ਮੀਂਹ ਰੋਕਦਾ ਬਾਈ, ਮੀਂਹ ਵਾਲੇ ਨੂੰ ਕਹਤਾ ਵੀ ਅੱਜ ਨਾ ਦਿਨ ਦੇ ਦੇਖ।
ਹਾਂ, ਵੀ ਅੱਜ ਮਾਸਟਰਾਂ ਕੋਲ ਪੈ ਜਾ ਪਿੰਡ।
ਹਾਂ ਵੀ ਕੱਲ ਨੂੰ ਤੈਨੂੰ ਛੂਟ ਆ ਜਾ ਇੱਧਰ ਜਿੰਨਾ ਮਰਜੀ ਪੈ ਜੀ।
ਹਾਂ
ਇੱਕ ਗੱਲ ਆ ਬਾਈ, ਜੇ ਆਹ ਟੂਲ ਹੈਗੇ ਰੋਡ ਪਰ ਤਾਂ ਟੋਲ ਵੀ ਰੋਡ ਵੀ ਹੈਗਾ ਜੱਗੇ, ਟੂਲ ਕਰਕੇ ਹੀ ਟੋਆ ਤਾਂ ਨਹੀਂ ਹੈਗਾ ਕੋਈ ਇੱਥੇ ਰੇ ਬਾਈ। ਮੁੜਨਾ ਆਪਾਂ ਨੇ। ਉਹ ਟੋਲ ਦੀ ਹੱਦ ਖਤਮ ਆ, ਮੈਂ ਕਿਤੇ ਟੋਲ ਆ ਗਏ।
ਲੈ
ਹੈਂ?
ਹੁਣ ਨਹੀਂ ਟੋਲ ਆਉਂਦਾ, ਹੁਣ ਤਾਂ ਆਊਗਾ ਗਾਹਾਂ ਜਾ ਕੇ।
ਹੁਣ ਤਾਂ ਇੱਕ ਟੋਲ ਆ ਬਾਈ, ਬਹੁਤ ਮਹਿੰਗਾ ਉਹ।
ਟਾਂਡੇ ਵਾਲੇ ਰੋਡ ਤੇ।
ਉੱਥੇ ਜੇ ਮਿੰਟਾਂ ਤਰਲੇ ਚੱਲ ਗਏ ਤਾਂ ਠੀਕ ਹੈ।
ਚੱਲਦੇ ਨਹੀਂ ਉੱਥੇ।
ਚੱਲਦੀ ਨਹੀਂ?
ਹਾਂ।
ਨਹੀਂ ਚਲਾ ਲੈਣੀ ਅਸੀਂ।
ਮੈਂ ਖੋਰੂ ਤਾਂ ਪਾਉਣਾ ਸੀ ਪੂਰਾ।
ਨਾ ਜੇ ਤਾਂ ਹੁੰਦਾ ਕੋਲ ਕਾਰਡ, ਕਿਸਾਨ ਕਾਰਡ ਹੁੰਦਾ, ਫਿਰ ਤਾਂ ਕੋਈ ਚਾਂਸ ਨਹੀਂ ਤਾਂ ਮੈਂ ਥੱਲੇ ਉਤਰ ਕੇ ਕਰਾ ਲਿਆਉਣਾ ਦਾ ਕੰਮ।
ਹਾਂ, ਹੁਣ ਕਾਰਡ ਘਰ ਰਹਿ ਗਏ। ਓਏ
ਓਏ ਉਹ ਤੇਰੀ ਭਲਾ ਹੋ ਜਾ। ਅਰੇ
ਬਾਈ, ਉਹ ਖਰਚਾ ਕਿਆ ਕਰ, ਕਿੱਧਰ ਨੂੰ ਕੱਢੀ ਐ
ਉਹ ਰੋਕ ਲੈ ਬਾਈ ਨੂੰ ਗਾਹਾਂ ਚੜਾ ਕੇ।
ਰੋਕ ਮਾੜਾ ਇਹਦੇ ਤੇ ਦਵਾ ਤੇ ਦੇ ਕੇ ਲਈਏ।
ਇਹਨੂੰ ਓ ਯਾਰ, ਓ ਯਾਰ ਰੋਕ ਲੈ ਮਾੜਾ ਜਿਹਾ ਮੱਲ, ਤੂੰ ਚੱਲ ਤਾਂ ਸਹੀ, ਉਹ ਚੱਲ ਤਾਂ ਸਹੀ ਯਾਰ।
ਬਾਈ। ਹਲੇ ਹੁਣੇ ਵੀਡੀਓ ਬਣਾ ਕੇ ਹਟੇ ਫੇਰ ਮੀਂਹ ਆ ਗਿਆ।
ਮੀਂਹ ਬਾਈ ਨਾਲੇ ਆਉਂਦਾ ਸਾਡੇ। ਮੈਂ ਕਹਿੰਦਾ ਆਪਾਂ ਬਾਈ ਕੋਲ ਵੀ ਲੈ ਜਾਣਾ ਮੀਂਹ ਹੌਲੀ ਹੌਲੀ।
ਅੰਕਲ ਕੰਮ ਖਰਾਬ ਨਾ ਹੋ ਜਵੇ। ਚੱਲ ਕੋਈ ਨਹੀਂ, ਇਹ ਰੱਬ ਦੇ ਰੰਗ ਆ ਬਾਈ, ਜੇ ਪੈਣਾ ਤਾਂ ਪੈ ਸਕਦਾ ਨਾਲੇ ਨਾਲ।
ਚਲੋ ਬਾਈ,
ਉਦਾਂ ਠੰਡਾ ਜੱਗੇ ਬਾਹਰ ਮੌਸਮ।
ਹਾਂ,
ਮੌਸਮ ਤਾਂ ਠੰਡਾ, ਮੂੰਹ ਧਰਤੀ ਠੰਡੀ ਕਰਤੀ।
ਹਾਂ, ਧਰਤੀ ਠੰਡੀ ਹੋ ਗਈ ਭਾਈ।
On National Highway 44.
ਲਓ ਜੀ ਬਾਈ, ਆਏ ਗਿਆ, ਧਰਤੀ ਠੰਡੀ ਹੁੰਦੀ ਜਾਂਦੀ ਨਾਲੇ ਨਾਲ।
Continue for 10 kilometers.
ਨਾਲ ਦੀ ਨਾਲ ਮੀਂਹ ਜਾ ਰਿਹਾ ਸਾਡੇ।
ਮੈਂ ਕਹਿੰਦਾ ਸਾਡੇ ਕਰਮਾਂ 'ਚ ਮੀਂਹ ਲਿਖਿਆ ਪਿਆ ਵੀ ਜਿੱਧਰ ਜਾਈਏ ਅਸੀਂ ਮੀਂਹ ਨਹੀਂ ਜਾ ਸਕਦੇ ਆ।
ਹਾਂ,
ਨਾ ਨਾ ਬਾਈ, ਤੇ ਕੰਮ ਗਲਤ ਹੋ ਜਾਊਗਾ। ਅਗਲੇ ਕਹਿੰਦਾ ਤੇਲ ਪਾਓ ਗੱਡੀ ਲੈ ਕੇ ਆਓ, ਉਧਰ ਮੀਂਹ ਲੈ ਕੇ ਆਉਂਦੇ।
ਕਿਹੜਾ ਕੰਮ ਅੱਜ ਤੇ
ਕਿਹੜੇ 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 ਬਾਈ, ਬਾਈ ਸਾਡੇ ਕਿੰਨੇ ਨੂੰ ਆ ਜਾ, ਮੀਂਹ ਪਾ ਦੇ।
ਨਾ ਜੇ ਕਿਸੇ ਨੇ ਮੀਂਹ ਪਵਾਉਣਾ, ਸਾਨੂੰ ਸੱਦ ਲਿਆ ਕਰੋ।
ਹਾਂ
ਅਸੀਂ ਲਿਆਉਣਾ ਆਪੇ। ਨਾ ਉਹ ਬਾਈ ਖਰਚਾ ਬਹੁਤ ਆ।
ਬਾਈ, ਆਏ ਆ ਵੀ ਮੀਂਹ ਚਾਹੀਦਾ ਤਾਂ ਯਾਰ, ਬਿਮਾਰੀਆਂ ਵੱਧਦੇ ਜਾਂਦੀਆਂ, ਥੋੜਾ ਹਸਪਤਾਲਾਂ 'ਚ ਲੋਕਾਂ ਨੂੰ ਸਾਹ ਆ ਜਾਊਗਾ। ਕਿ ਨਹੀਂ ਅੰਕਲ? ਬੀਬੀ ਬੂਬੀ ਬਹੁਤ ਵੱਧਦੇ ਆ ਗਰਮੀ ਕਰਕੇ।
ਫਰਕ ਆ, ਫਰਕ ਫਰਕ।
ਹਾਂ,
ਚੱਲੇ ਟਰੈਕਟਰ ਲੈਣਾ ਸਾਲਾ, ਡਾਕਟਰਾਂ ਕੋ ਹਸਪਤਾਲਾਂ 'ਚ ਵੜ ਗਿਆ ਜਾ ਕੇ।
ਕੀ ਹੋ ਗਿਆ ਅੰਕਲ?
ਇਹ ਸਾਡੇ ਹੋਰੇ ਪਾਸੇ
ਅੰਕਲ ਯਾਰ, Jagga boss ਵੀ ਡਾਕਟਰ ਹੀ ਹੈ।
ਆ ਉਹ ਟਰੈਕਟਰਾਂ ਦਾ ਡਾਕਟਰ ਆ, ਦੂਏ ਡਾਕਟਰਾਂ ਦਾ ਨਾਂ ਨਾ ਲੈ ਅਜੇ।
ਅੱਛਾ।
ਆਹੋ,
ਉਹ ਜੀ ਬਾਈ, ਗੇਟ ਜੇ ਮਾ ਗਏ ਆ।
ਹਾਂ ਜੀ,
ਪਠਾਨਕੋਟ ਵਾਲਾ ਕੱਟ ਚੜਨਾ ਨਹੀਂ ਹੈਗਾ, ਬਹਿਰੇ ਹੇਠਾਂ ਨੂੰ ਲੰਘ ਜਾਣਾ।
ਥੱਲੇ ਨੂੰ ਜਾਣਾ ਇਹਦੇ
ਉਹਤੇ ਗਾਹਾਂ ਸ਼ਹੀਦ ਬੰਤਾ ਸਿੰਘ ਚੌਂਕ ਆ ਬਾਈ, ਸੰਘੋਲ ਵਾਲਾ, ਖੱਬੇ ਨੂੰ ਹੋ ਕੇ ਟਾਂਡਾ।
ਟਾਂਡਿਆ।
ਬਾ ਆਈ ਪਠਾਨਕੋਟ ਵਾਲੀ ਪਛਾਣ ਜੱਗੇ ਵੀ ਪਠਾਨਕੋਟ ਵਾਲਾ ਰੋਡ ਆ।
ਹਾਂ, ਜੇ ਆ ਪੁਲ ਚੜ ਕੇ ਵਿਆਲ ਜਗੇ।
ਫੇਰ ਅਲਝ ਗਏ ਬਾਈ, ਫੇਰ ਨਹੀਂ ਸਮਝ ਲੱਗਣਾ ਹੈਗਾ, ਫੇਰ ਗਾਹਾਂ ਤੇ ਮੁੜ ਕੇ ਆਉਣਾ ਪੈਣਾ ਹੈ।
ਧੁੱਪਾਂ ਵੀ ਨਿਕਲ ਲਈ, ਮੀਂਹ ਵੀ ਪੈ ਰਿਹਾ, ਫੇਰ ਕਿਤੇ ਕਿਤੇ ਸਹੀ ਮੌਸਮ ਹੋ ਗਿਆ ਅਜੇ, ਫੇਰ ਅੱਧ ਚ ਆਏ ਆ, ਉੱਥੇ ਪਤਾ ਨਹੀਂ ਕਿਆ ਹੋਣਾ ਅਜੇ।
ਮੀਂਹ ਵੀ ਆਲੇ ਫੇਰ ਖਰਾਬ। ਅੱਧ ਦਾ ਕਮੀ ਹੈਗਾ ਏ ਕਿ ਨਹੀਂ?
ਅਜੇ ਤਾਂ ਸੁੱਕੋ ਹੀ ਧਰਤੀ ਨੀ ਦਿਖੀ ਹੈਗਾ ਮੀਂਹ ਸਾਰੇ।
ਆਹ ਬਾਈ ਲਿਖਿਆ ਪਿਆ ਫੇਰ ਪਠਾਨਕੋਟ ਰੋਡ, ਖੱਬੇ ਮੁੜ ਜਾਣਾ। ਇਹ ਸ਼ਹੀਦ ਬੰਤਾ ਸਿੰਘ ਚੌਂਕ ਵੱਜਦਾ। ਆਉਣ ਲੱਗੇ ਸਾਨੂੰ ਪਤਾ ਹੈ, ਜਾਂਦੇ ਹੋਏ ਸਾਨੂੰ ਭੁੱਲ ਜਾਂਦੇ ਅਸੀਂ। ਇਹ
ਪਰਲੇ ਹੱਥ ਲਾ ਕੇ ਰੱਖ ਓਏ। ਹਾਂ, ਇੱਧਰ ਮੁੜਨਾ
ਗੱਡੀ ਖੜੀ ਹੋਊ।
ਗੱਡੀ ਦੇ ਲਾ ਕੇ ਮੋੜ ਦੇਣਾ। ਲਾਈਟਾਂ
ਉਹ ਲਿਖਿਆ ਪਿਆ ਬਾਈ ਸ਼ਹੀਦ ਬੰਤਾ ਸਿੰਘ ਚੌਂਕ।
ਉਹ ਟਾਂਡਾ ਆ ਗਿਆ ਕਹਿੰਦੇ, ਟਾਂਡਾ ਮੱਕੀ ਦਾ ਟਾਂਡਾ ਏ।
ਟਾਂਡਾ ਜੱਗੇ। ਇਹ ਮੱਕੀ
ਉਹਦੇ ਕੁਕੜੀਆਂ ਤੋੜਦੇ ਟਾਂਡੇ।
ਮੱਕੀਆ ਟਾਂਡਾ ਆ ਗਿਆ।
ਟਾਂਡੇ ਦੇ ਮੁੜਦੇ ਆ।
ਟਾਂਡਾ ਛੱਡਿਆ ਏ, ਕੁੱਕੜੀਆਂ ਤੋੜ ਲਈ ਉਹਨਾਂ ਨੇ।
ਲੈ ਵੀ ਟਾਂਡੇ ਤੇ ਮੁੜ ਕੇ ਗਾਹਾਂ ਖੱਬੇ ਹੋ ਜਾਓ। ਚੱਲ ਭਾਈ ਜਗ ਇੱਥੇ ਤਾਂ ਛੋਟਾ ਹੋ ਜਾਣਾ ਜੱਗੇ ਸਫਰ ਗਾਹਾਂ।
ਬਹੁਤ ਲੰਬਾ ਸਫ਼ਰ ਹੈ ਬਾਈ। ਹਾਂ,
ਪਰ ਇੱਥੇ ਦੇ ਰੋਡ ਵੀ ਬਾਈ ਸਿੰਗਲ ਜਿਹਾ ਸਮਝ ਲਓ, ਟੁੱਟ ਭੰਨ ਜੀ।
ਬਹੁਤ ਸਫ਼ਰ ਆ ਬਾਈ, ਕਹਿ ਦੇਣਾ ਖੇਲ ਆ, ਬਹੁਤ ਜ਼ਿਆਦਾ ਸਫ਼ਰ।
ਜੱਗੇ ਬੌਸ ਭਾਜੀ ਆਉਣਾ ਤਾਂ ਬਾਈ ਦੋ ਬੀਪੀ ਦੇ ਗੋਲੀਆਂ, ਦੋ ਪੱਤੇ ਦਿਲ ਕੈਮ ਦੇ ਨਾਲ ਲੈ ਕੇ ਆਓ।
ਦੋ ਗੋਲੀਆਂ ਦੂਈਆਂ ਦੂਈਆਂ ਦੋ ਗੋਲੀਆਂ ਤਾਂ ਹੀ ਅੱਠ ਟਾਇਰ ਲੱਗਦੇ ਆ ਫਿਰ। ਚਾਰ ਦੇ ਅੱਠ ਕੱਢਦੇ ਆ ਫਿਰ।
ਫੋਰਚੂਨਰ ਦਾ ਛੋਟੇ ਟਾਇਰ ਲਾ।
ਤੇਰੇ ਹੱਥ, ਤੇਰੇ ਹੱਥ ਮੁੜਨਾ।
ਬਸ ਖੱਬੇ।
ਇੱਧਰ ਉੱਧਰ ਉੱਧਰ ਇੱਧਰ ਨੂੰ।
ਮੇਰੇ ਹੱਥ
ਇਹਦੇ ਤਾਂ ਅਸਰ ਹੋ ਗਿਆ।
ਜੱਗੇ ਕਿਹਾ ਯਾਰ, ਮੈਂ ਖੱਬੇ ਗਿਆ ਏ, ਉਲਝਾਉਂਦੇ ਆ ਬਾਈ, ਕੰਮ ਖਰਾਬ
ਇੱਧਰ ਨੂੰ ਮੁੜਨਾ।
ਉਹ ਨਹੀਂ, ਅਸਰ ਹੋ ਗਿਆ ਕੰਨ ਪਰ ਥੋੜਾ ਜਿਹਾ ਫਰਕ ਪੈ ਜਾਂਦਾ ਹੈ।
ਹੈ,
ਭਾਵ ਲੱਗ ਗਈ ਇਹਨੂੰ।
ਉਲਝ ਜਾਂਦੇ ਆ, ਨਾਲ ਬੈਠੇ ਬੰਦੇ ਦਾ ਅਸਰ ਹੋ ਗਿਆ।
ਪਰ ਅਮਨੇ ਤਾਂ ਅੱਜ ਹੱਥ ਚੱਕਦੇ ਇੰਨਾ ਹੱਦੇ ਕਰਤੀ।
ਅੱਠ ਟਾਇਰ ਵਾ ਫੋਰਚੂਨਰ।
ਅੱਠ ਟਾਇਰ ਫਾਰਚੂਨਰ ਨੂੰ ਲਾਤੇ, ਮੈਂ ਵੀ ਹੈਰਾਨ।
ਚਾਰ ਤੇ ਚਾਰ ਵੱਧ ਗਏ।
ਓਏ ਹੋਏ।
ਅੰਕਲ ਸੈੱਟ ਹੈ ਕੰਮ?
ਹਾਂਜੀ,
ਬਸ ਠੀਕ ਹੈ।
ਕਿੱਦਾਂ ਐ ਘੜੀ ਲਾ ਕੇ ਆਇਆ, ਕਿਤੇ ਵਿਆਹ ਚੱਲੇ ਹੁੰਦੇ ਆ।
ਉਹ ਹਾਂ ਲੈ ਅੰਕਲ ਵੀ ਲੈ ਕੇ ਆਇਆ, ਅਸੀਂ ਵੀ ਇਕੱਠੇ ਆ।
ਹੋਰ ਸਾਲਾ ਦੋਏ ਘੜੀ ਲਾ ਕੇ ਸਾਨੂੰ ਸਾਲਾ ਸ਼ੌਂਕ ਹੀ ਨਹੀਂ ਘੜੀ ਘੜੀ ਦਾ।
ਹਾਂ, ਅਸੀਂ ਭੈਣ ਚੋ
ਜੇ ਕੋਈ ਬਾਹਰ ਆਇਆ ਮਿੱਠੂ ਜਾਂ ਚਿੰਬੜਾ ਵਾਇਆ ਹੋਈ ਜਾਂਦਾ ਫਿਰ।
ਤੈਂ ਕੜਾ ਪਾਇਆ ਵਾ ਭਾਈ, ਅਸੀਂ ਪਾਇਆ ਨਹੀਂ ਪਿਆ।
ਇਹਨੇ ਇਹਦਾ ਇੱਕੋ ਸ਼ੌਂਕ ਆ ਕੜੇ ਦਾ ਮੈਂ।
ਹਾਂ। ਬਾਪੂ ਤੇਰਾ ਸੋਨੇ ਦਾ ਪਾਇਆ ਪਿਆ ਏ।
ਲੈ ਕਾਹਦਾ ਕੰਮ ਆ ਇਹਦਾ, ਨਹੀਂ ਚੰਗਾ ਲੱਗਦਾ। ਮੈਂ ਤਾਂ ਸੁਰਤ ਟਿਕਾਣੇ ਆਉਂਦੀ।
ਹਾਂ ਜੱਗੇ
ਆ ਗਏ ਜੀ, ਆ ਗਏ।
ਆ ਗਏ ਓਏ।
ਕਹਿੰਦੇ ਨੀਲਾ ਘੋੜਾ ਦੇਖਣਾ ਬਹੁਤ ਟਾਈਮ ਬਾਅਦ ਅੱਜ।
ਪਹੁੰਚ ਗਏ ਬਾਈ ਜੀ, ਪਹੁੰਚ ਗਏ ਜੀ। ਰਾਹ 'ਚ ਰੋਟੀ ਪਾਣੀ ਖਾਣ ਲੱਗ ਗਏ, ਤਾਂ ਕਰਕੇ ਲੇਟ ਹੋ ਗਏ।
ਅੰਕਲ ਰਸਤਾ ਜ਼ਿਆਦਾ ਹੈ।
ਅਮਨਾ ਵੀ ਡਾਊਨ ਹੋ ਗਿਆ ਦਾ, ਅਮਨੇ ਦਾ ਡਾਊਨ ਹੋ ਗਿਆ ਤਾਂ ਤਾਰ ਕੇ ਕੈੜਾ ਕਰਿਆ ਥੱਲੇ,
ਮੈਨੂੰ ਗੱਡੀ 'ਚ ਬੈਠਣੇ ਦਾ ਪਤਾ, ਮੈਨੂੰ ਰਸਤਾ ਤਾਂ ਨਹੀਂ ਪਤਾ। ਬਾਕੀ ਕਰਨ ਨੂੰ ਪਤਾ ਹੈ।
ਪਿੱਛੇ ਨੂੰ ਗਿਆ ਤਾਂ ਫੇਰ।
ਕਰ ਬਾਈ ਕਿਆ ਹੈ?
ਕਰਨ ਦੱਸ ਦੇ ਬਾਈ ਕਿੱਦਾਂ।
ਓਕੇ ਆ, ਐਨ ਓਕੇ ਆ।
ਇਹ ਵੀ ਢਿੱਲਾ ਜਿਹਾ ਬੋਲਿਆ, ਇਹ ਢਿੱਲਾ ਜਿਹਾ ਬੋਲਿਆ ਅੱਜ।
ਬਾਈ ਜਿਹੜੇ ਵੀਰ ਦੇ ਘਰ ਅਸੀਂ ਟਰੈਕਟਰ ਖੜਾਏ ਤੇ ਉਹਨੇ ਵੀ ਜਾਣਾ, ਉਹ ਸਾਡੀ ਵੇਟ ਕਰਦਾ ਏ। ਉਹ ਆਪਣੀ ਗੱਡੀ ਇੱਥੇ ਕਿਤੇ ਡਸਟਰ ਕਿਹੜੀ ਅੰਕਲ?
ਪਲਾਸਟਰ।
ਬੜਾ
ਮਾਸਟਰ।
ਪਲਾਸਟਰ
ਪਲਾਸਟਰ ਗੱਡੀ ਆ ਕੋਈ ਨਵੀਂ ਆਈ ਆ।
ਜੱਗਾ ਪਲਾਸਟਰ ਕੀ ਸਵਿਫਟ ਗੱਡੀ ਰੋਡ ਪਰ ਲਾਈ ਵੀ ਹੈ। ਹਰਮਨ ਆ ਮੁੰਡਾ ਬਾਈ, ਉਹਨੂੰ ਮਿਲਦੇ ਆ ਤੇ ਇਕੱਠੇ ਹੀ ਗਾਂ ਚੱਲ ਜਾਣਾ। ਬਸ ਸਮਝ ਲਓ ਹੁਣ ਨੇੜੇ ਹੀ ਹੈ ਕੰਮ। ਲਓ ਜੀ ਬਾਈ, ਸਵਿਫਟ ਗੱਡੀ ਆ, ਵੇਟ ਬਹੁਤ ਕਰੀ ਬਾਈ ਨੇ।
ਹੂੰ।
ਹਾਂ ਅੰਕਲ।
ਮੈਂ ਤਾਂ ਵਧਾਈਆਂ ਟਰੈਕਟਰ
ਹਾਂ
ਵਧਾਈਆਂ ਤੈਨੂੰ ਟਰੈਕਟਰ ਦੀਆਂ। 4x4 ਵਾਲਾ ਹੋ ਗਿਆ, 4x4 ਵਾਲਾ ਹੋ ਗਿਆ।
ਮੁਬਾਰਕਾਂ ਬਾਈ ਨਵੇਂ ਟਰੈਕਟਰ ਦੀਆਂ। ਠੀਕ ਹੈ, ਠੀਕ ਹੈ, ਵੇਟ ਬਹੁਤ ਕਰੀ ਹੈ।
ਇਹ ਬਾਈ ਨੇ ਰਾਤ ਨੂੰ ਸਰਦਾਰ ਜੀ।
ਹਾਂ ਬੱਲੇ ਬੱਲੇ ਕਰਾਤੀ ਸਾਡੀ,
ਹਾਂ ਹਾਂ, ਰਾਤ ਕਹਿ ਦੇਣਾ ਕਿਹੜਾ ਬਹੁਤ ਕੰਮ ਬਹੁਤ।
ਕੰਮ ਸਾਰਤਾ, ਹੋਰ ਕੀ ਚਾਹੀਦਾ ਏ। ਚੱਲੀਏ,
ਉਹ ਨੰਬਰ ਪੱਕਾ ਹੀ ਫਿਕਸ ਕਰ ਲੋ।
ਚਲੋ ਵੇ।
ਚੱਲ ਜਗੇ ਬੈਠ ਵੀ ਗਏ। ਲੋ ਜੀ ਬਾਈ ਮੋੜਤੀ ਗੱਡੀ ਕਹਿੰਦੇ ਬਸ ਇੱਥੇ ਦੀ ਤਾਂ ਬਸ ਨੇੜੇ ਹੀ ਅੰਕਲ ਹੈ ਉਦਾਨਵਾਲ।
ਵਾਹ, ਉਰੇ ਤਾਂ ਨੇੜੇ ਹੀ ਹੈ ਜੀ।
ਬਾਈ ਬਹੁਤ ਲੰਬੀ ਬੁਕਿੰਗ ਚੱਲਦੀ ਆ ਹੁਣ ਤਾਂ, ਬਸ ਹੁਣ ਨਹੀਂ।
ਰੱਬ ਦਾ ਹੀ ਨਾਮ ਆ।
ਬਹੁਤ ਬਾਈਆਂ ਦੇ ਫੋਨ ਆਉਂਦੇ ਆ ਵੀ ਬਾਈ ਟਰੈਕਟਰ, ਮੈਂ ਸਾਫ ਇਹਦੇ ਮੂਹਰੇ ਵਾਲੀ ਫੋਨ ਫੜ ਕੇ ਕਹਿੰਦਾ ਵੀ ਬਾਈ ਪਤਾ ਨਹੀਂ ਆਪਣਾ ਜਾਏ ਆਓ।
ਅੰਕਲ ਉਹ ਖੜਾ ਆਪਣਾ ਨੀਲਾ ਘੋੜਾ, ਟਾਇਰਾਂ ਤੇ ਵੀ ਛਾਣ ਲਿਆ।
ਆ ਦੇਖ, ਆ ਦੇਖ, ਆਹਾ ਹਾ ਹਾ, ਦੇ ਖੜਾ।
ਤੇਰੇ ਵਾਲਾ ਨਹੀਂ
ਆਹ ਦੇ, ਆਹ ਦੇ ਖੜਾ।
ਬੇਤਾ।
ਅੰਕਲ ਖੜਾ ਕੇ ਮੱਥਾ। ਓ ਜੀ ਬਾਈ ਆ ਖੜਾ ਏ।
ਪਾ ਚੱਕੋ ਵੀ ਕਿੱਥੇ ਮੁੰਡਾ ਉਹ? ਉਹ ਆ ਜਾ।
ਆ ਜਾ, ਆ ਜਾ, ਫਿਰ ਮੁੜ ਕੇ ਆਂਦੇ ਆ ਅੰਕਲ। ਹਾਂ ਜਗੇ ਆਹੀ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਸਾਰੇ ਹੀ ਬਾਈ ਬੜੇ ਹੀ ਆ ਘੋੜੇ। ਲੈ ਮੱਥਾ ਟੇਕਦੇ ਅੰਕਲ ਯਾਰ।
ਲੈ ਵੀ ਅਮਨੇ ਗੁੜ ਤਾਂ ਮੱਥਾ ਟੇਕਦੀ ਆ ਪਹਿਲਾਂ।
ਲੈ ਖੋਲ ਡਿੱਗੀ।
ਵਾਹਿਗੁਰੂ ਸੱਚੇ ਪਾਤਸ਼ਾਹ। ਹਾਂ ਅੰਕਲ ਬਣ ਗਿਆ ਟੈਂਕ।
ਬਣ ਗਿਆ ਜੀ, ਬਣ ਗਿਆ।
ਜਮਦੂਤ ਦਾ ਝੋਟਾ ਬਾਈ। ਹੋਰ ਕਿਵੇਂ ਰਿਹਾ ਜੀ?
ਵਧੀਆ ਜੀ, ਠੀਕ ਹੈ।
ਬਸ ਠੀਕ ਹੈ। ਹਾਂ ਜੀ,
ਬਾਈ ਨਹੀਂ ਬੜਾ ਬੁਲਾ ਕੇ ਬਾਈ ਨੂੰ ਅੰਦਰ ਹੈ ਬਾਈ।
ਹਾਂ
ਉਹ ਛੋਟੂ ਬਾਈ ਨੂੰ ਬੁਲਾ ਕੇ ਲੈਣ ਮੜਾ ਜਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਟਰੈਕਟਰ ਤਿਆਰ ਆ ਸਾਡਾ? ਤਕੜਾ ਕਰਤਾ, ਮੋਟਾ ਟੀਕਾ ਲਾਇਆ। ਆ ਗਏ, ਆ ਗਏ, ਰੋਡ ਬਹੁਤ ਚੱਲਦਾ ਏ। ਲੈ ਭਾਈ ਹੁਣ ਤਾਂ ਪੇਂਟ ਪੂੰਟ ਕਰਾਤਾ ਦੁਕਾਨ ਤੇ। ਜੱਗੇ
ਡੱਬੇ 'ਚ ਆ ਗਿਆ ਬੱਕਰੇ ਦਾ ਚਾਰ।
ਨਹੀਂ, ਐਸਾ ਕੰਮ ਨਹੀਂ ਕਰਨਾ ਹੈਗਾ, ਐਸਾ ਕੰਮ ਨਹੀਂ ਕਰਨਾ। ਹੋਰ ਭਾਜੀ ਕੀ ਹਾਲ ਚਾਲ? ਫੜੋ ਜੀ।
ਮੈਂ ਕਿਹਾ ਡੱਬੇ 'ਚ ਆ ਗਿਆ ਬੱਕਰੇ ਦਾ ਚਾਰ।
ਹੋਰ ਭਾਜੀ ਕੀ ਹਾਲ ਚਾਲ? ਵਧੀਆ ਜੀ।
ਦੱਸਿਆ ਮੈਨੂੰ ਇਹਨਾਂ, ਕਹਿੰਦੇ ਚਾਰ ਪਾਇਆ ਸੀ।
ਮਾਰਿਆ ਤਾਂ ਬਹੁਤ ਔਖਾ ਮਾਰਿਆ।
ਹੋ ਗਿਆ ਤਿਆਰ ਝੋਟਾ ਜੀ? ਝੋਟੇ ਤਿਆਰ ਕਰਦੇ ਆ ਜੀ। ਆਵੇ ਝੋਟੇ ਵਾਲਾ।
ਹਾਂ ਅਰੇ ਘਰ ਇੱਕ ਹੋਰ ਖੜਾ ਬੱਚਾ ਹਲੇ।
6:30 ਵਜੇ ਦਾ ਮੀਂਹ ਪੈਂਦਾ, ਸਵੇਰੇ 10:30 ਵਜੇ ਦਾ ਰਸਗੁੱਲਾ ਡੱਬਾ ਲੈ ਕੇ ਆ ਗਈ ਕਹਿੰਦੀ ਮੂੰਹ ਚ ਪਾਉਣਾ ਮੈਂ ਸਾਹ ਦਾ। ਮੈਂ ਰੱਖ ਦੇ, ਮੈਂ ਖਾਂਦਾ, ਤੂੰ ਸ਼ਰਤ ਤਾਂ ਲਾ। ਮੈਂ ਕਿਹਾ 1000 ਰੁਪਏ ਦੀ ਸ਼ਰਤ ਲਾ ਲਈ, ਮੈਂ ਪੂਰਾ ਡੱਬਾ ਖਾ ਗਿਆ। 16 18 ਦੇ 18 ਪੀਸ ਖਾ ਗਿਆ। ਮੁੜ ਕੇ ਪੰਗਾ ਨਹੀਂ ਲੈਂਦੀ ਅੱਜ ਤੱਕ। 18 ਦੇ 18 ਪੀਸ ਖਾ ਗਿਆ ਮੈਂ।